ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਸਮਾਗ ਹੈ ਨਾ ਬਾਈ, ਸਮਾਗ ਪਿੰਡ ਦੇ ਵਿੱਚ ਆ ਤੇ ਜ਼ਿਲ੍ਹਾ ਇਸ ਪਿੰਡ ਨੂੰ ਫਰੀਦਕੋਟ ਲੱਗਦਾ ਹੈ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਲੱਗਦਾ ਵਾ ਇਸ ਪਿੰਡ ਨੂੰ ਮਿੱਤਰੋ।
ਸ਼੍ਰੀ ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ।
ਤੇ ਇਹ ਪਿੰਡ ਰਾਮੇਆਣੇ ਤੋਂ ਸੂਰੀ ਸੂਰਘੂਰੀ ਤੇ ਸੂਰਘੂਰੀ ਤੋਂ ਸਿੱਧੀ ਸੜਕ ਆ ਜਿਹੜੀ ਇਸ ਪਿੰਡ ਦੇ ਵਿੱਚ ਐਂਟਰੀ ਮਾਰਦੀ ਹੈ ਮਿੱਤਰੋ। ਹਾਂਜੀ, ਮੋੜ ਮੋੜ ਮੰਡੀ, ਮੋੜ ਪਿੰਡ, ਠੀਕ ਹੈ, ਮੋੜ ਪਿੰਡ ਵੀ ਇਸ ਪਿੰਡ ਦਾ ਗਵੰਡੀ ਪਿੰਡ ਹੀ ਹੈ ਮਿੱਤਰੋ।
ਨਹੀਂ ਨਹੀਂ, ਮੋੜ ਹਰੀ ਕੇ ਕਾ।
ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਪਸ਼ੂ ਪਾਲਣ ਦਾ ਜਿਹੜਾ ਸ਼ੌਂਕ ਸੀਗਾ ਦੁੱਧ ਦਾ ਕਿੱਤਾ ਸੀ, ਪਰ ਹੁਣ ਇੱਕ ਸਮੱਸਿਆ ਆ ਗਈ ਲੇਬਰ ਦੀ ਬਾਈ ਥੋੜਾ ਜਿਹਾ, ਇਸ ਕਰਕੇ ਬਾਈ ਅੱਗੇ ਝੋਨਾ ਵਾਹੀ ਆ ਜਿਹੜੀ ਉਹ ਚੰਗੀ ਗਿਣਤੀ ਦੇ ਵਿੱਚ ਆ, ਇਸ ਕਰਕੇ ਫਿਰ ਹੁਣ ਇੱਕ ਪਾਸੇ ਹੋਇਆ ਜਾਣਾ ਤੇ ਇੱਕ ਪਾਸੇ ਨਹੀਂ ਹੋਇਆ ਜਾਣਾ। ਇਸ ਕਰਕੇ ਫਿਰ ਹੁਣ ਵਿਚਾਰ ਬਣਾਈ ਆ ਬਾਈ ਹੁਣਾਂ ਨੇ ਵੀ ਇਹ ਜਾਨਵਰ ਆ ਜਿਹੜੇ ਪੰਜੇ ਵੇਚਣੇ ਆ। ਤੋਕੜਾਂ ਗੱਬਣਾ ਵੀ ਗਾਈਆਂ ਹੈਗੀਆਂ, ਦੋ ਤੋਕੜਾਂ ਕੱਲੀਆਂ ਵਾ, ਹਜੇ ਗੱਬਣਾ ਨਹੀਂ ਗੀਆਂ। ਕਿਹੜਾ ਜਾਨਵਰ ਚੈੱਕ ਪਾਸ ਆ, ਕਿਹੜਾ ਨਹੀਂ ਚੈੱਕ ਪਾਸ, ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ,
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ ਜੀ, ਆਪਣੇ ਸੁਣਾਓ।
ਸਿਹਤਾਂ, ਘਰ ਪਰਿਵਾਰ ਭਰਾ ਜੀ ਠੀਕ ਆ ਵੀਰੇ?
ਠੀਕ ਹੈ, ਠੀਕ ਹੈ ਬਾਈ ਜੀ, ਵਧੀਆ। ਆਪਣੇ ਦੱਸੋ
ਇੱਕ ਵਾਰੀ ਆਪਣਾ ਨਾਮ ਦੱਸ ਦਈਏ ਭਾਈ।
ਬਾਈ। ਨਾਮ ਜਗਸੀਰ ਸਿੰਘ ਆ, ਉਹ ਪਿੰਡ 'ਚ ਪੋਪਲ ਕਹਿੰਦੇ ਆ।
ਪੋਪਲ ਹੈ, ਠੀਕ ਆ।
ਹਾਂਜੀ
ਵੱਡੇ ਬਾਈ, ਜਿਹੜੀ ਆ ਨਾਲ ਕੰਧ ਤੇ ਗਾਂ ਖੜੀ ਹੋਈ ਆ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ। ਇਹ ਬਾਈ ਤੀਜਾ ਸੂਆ ਸੂਗੀ, ਤੀਜੇ ਵਾਸਤੇ ਗੱਭਣ ਆ, ਜਾਨੀ ਕਿ ਦੋ ਮਹੀਨੇ ਤੇ ਪੰਜ ਚਾਰ ਦਿਨਾਂ ਦੀ।
ਦੋ ਮਹੀਨੇ ਤੇ ਪੰਜ ਚਾਰ ਦਿਨ ਦੇ ਗੱਭਣ, ਤੀਜੇ ਸੂਏ ਵਾਸਤੇ।
ਹਾਂਜੀ, ਦੂਜਾ ਸੂਈ ਵੀ।
ਦੁੱਧ ਕਿੰਨਾ ਬ੍ਰਦਰ?
ਦੁੱਧ ਹੁਣ ਅੱਠ ਕਿਲੋ ਇਸ ਟਾਈਮ।
ਅੱਠ ਕਿਲੋ ਦੁੱਧ, ਠੀਕ ਆ ਬਾਈ।
ਹਾਂ
ਤੇ ਚੈੱਕ ਕਰਵਾ ਕੇ ਦਵਾਂਗੇ ਵੀਰੇ?
ਹਾਂ ਹਾਂ, ਚੈੱਕ ਕਰਵਾ ਕੇ ਦਵਾਂਗੇ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਬੱਤੀ ਹਜ਼ਾਰ ਆ ਬਾਈ।
ਬੱਤੀ ਹਜ਼ਾਰ ਰੁਪਏ, ਮਾਨਤਾ ਇਹਦੇ ਵਿੱਚੋਂ ਵੀਰੇ?
ਹਾਂ, ਥੋੜਾ ਬਹੁਤ ਹੋ ਜਾਊਗਾ ਛੋਟ ਛੱਪਾ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਦੁੱਧ ਕਿੰਨਾ ਦੱਸਿਆ ਸੀ?
ਅੱਠ ਕਿਲੋ।
ਅੱਠ ਕਿਲੋ, ਅੱਠ ਕਿਲੋ ਦੁੱਧ ਆ ਮਿੱਤਰੋ, ਤੇ ਦੋ ਮਹੀਨੇ ਪੰਜ ਚਾਰ ਦਿਨ ਦੀ ਗੱਭਣ ਕਰਮ ਵਾਲੀ, ਚੈੱਕ ਕਰਵਾ ਕੇ ਮਿਲੂਗੀ, ਤੁਸੀਂ ਆਪਦੀ ਕਰਵਾ ਕੇ ਜਾਣੀ ਆ।
ਹਾਂਜੀ।
ਇਹਦੋਂ ਗਾਂਹ ਜਦੋਂ ਖੁੱਲ ਗਈ ਉਦੋਂ ਬਾਅਦ ਦੀ ਕੋਈ ਗਾਰੰਟੀ ਨਹੀਂ, ਇੱਥੇ ਜਿਹੜਾ ਕੁਝ ਹੋਊਗਾ ਕਨਫਰਮ ਹੋਊਗਾ ਤੁਹਾਡਾ ਕਿੱਲੇ ਦੇ ਉੱਤੇ ਮਿੱਤਰੋ। ਤੀਜੇ ਸੂਏ ਵਾਸਤੇ ਕਰਮਾਂ ਵਾਲੀ ਗੱਭਣ ਆ। ਆ ਨਾਲ ਦੀ ਜਰਸੀ ਵੈੜ ਆ ਵੀਰੇ ਜਿਹੜੀ ਕ੍ਰਾਸ,
ਇਹ ਬਾਈ ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਪੰਜਾਂ ਮਹੀਨਿਆਂ ਦੀ ਗੱਭਣ ਆ।
ਠੀਕ ਆ, ਠੀਕ ਆ ਵੀਰੇ,
ਦੁੱਧ ਹੁਣ ਹੋਊਗਾ ਪੰਜ ਕਿਲੋ ਹੋਵੇ, ਛੇ ਹੋਵੇ, ਚਾਰ ਹੋਵੇ।
ਠੀਕ ਆ ਬਾਈ, ਠੀਕ ਆ। ਦੋਵਾਂ ਟਾਈਮਾਂ ਦਾ ਹੈ।
ਹਾਂ, ਪਹਿਲਾ ਸੂਆ ਸੂਈ ਵੀ ਆ ਵੱਛੀ ਨੇ।
ਤੇ ਤਾਜੀ ਦੁੱਧ ਕਿੰਨੇ ਕੁ ਦੇਗੀ ਸੀ ਬਾਈ ਇਹ?
ਬਾਈ ਕਿਲੋ ਦੁੱਧ ਸੀ ਬਾਈ।
ਠੀਕ ਆ ਵੀਰੇ, ਠੀਕ ਆ। ਤੇ ਪੰਜਾਂ ਮਹੀਨਿਆਂ ਦੀ ਗੱਭਣ ਹੈ, ਠੀਕ ਆ।
ਹਾਂਜੀ।
ਲੈ ਮਿੱਤਰੋ, ਇਹ ਪੰਜਾਂ ਮਹੀਨਿਆਂ ਦੀ ਗੱਭਣ ਆ ਤੇ ਪੰਜ ਛੇ ਕਿਲੋ ਦੁੱਧ ਆ ਇਹਦੇ ਥੱਲੇ। ਇਹਦਾ ਰੇਟ ਵੀਰੇ?
ਇਹਦਾ ਰੇਟ ਬੱਤੀ ਹਜ਼ਾਰ ਹੀ ਇਹਦਾ ਬਾਈ।
ਠੀਕ ਆ ਵੀਰੇ, ਇਹਦਾ ਵੀ ਮਾਨਤਾਨ ਹੋ ਜੂ ਵੀਰੇ?
ਹਾਂ, ਕਰ ਦਿਆਂਗੇ ਬਾਈ ਤੁਹਾਡੇ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਇਹ ਵੀ ਗਾਂ ਚੰਗੀ ਆ, ਦੁੱਧ ਵੀ ਤਾਜੀ ਨੇ ਚੰਗਾ ਦਿੱਤਾ ਹੋਇਆ। ਤੇ ਵੱਡੀ ਗੱਲ ਇਹ ਆ ਵੀ ਜੇ ਤੁਸੀਂ ਗਾਵਾਂ ਸਾਂਭ ਲਈਆਂ ਨਾ ਜਾ ਕੇ, ਦੁੱਧ ਤੁਹਾਡੇ ਘਰੇ ਵਧਣਗੀਆਂ, ਕਿਉਂਕਿ ਇੱਥੇ ਤਾਂ ਹੁਣ ਖਾਣ ਪੀਣ ਦੀ, ਰਾਸ਼ਨ ਪਾਣੀ ਦੀ ਜਿਹੜੀ ਸਮੱਸਿਆ ਆਈ ਹੋਈ ਆ ਮਿੱਤਰੋ। ਤੇ ਆਹ ਵੀਰੇ ਜਿਹੜੀ ਤਿੰਨ ਨੰਬਰ ਤੇ ਆ ਬ੍ਰਦਰ?
ਇਹ ਬਾਈ ਖਾਲੀ ਹੈ ਬੈਡ, ਅੱਜ ਹੀਟ ਚ ਆ ਤੇ ਸਵੇਰ ਦੀ ਮੰਨ ਲਓ ਹੀਟ ਦੇ ਵਿੱਚ ਟੀਕਾ ਅੱਜ ਭਰਾਵਾਂਗੇ, ਸ਼ਾਮ ਨੂੰ ਜੇ ਕੋਈ ਹੋ ਗਿਆ ਉਦੋਂ ਬਾਅਦ ਉਹਦੀ ਕਿਸਮਤ ਆ।
ਠੀਕ ਆ, ਠੀਕ ਆ, ਠੀਕ ਆ ਵੀਰੇ। ਦੁੱਧ ਵੱਡੇ ਬਾਈ
ਦੁੱਧ ਇਹ ਥੱਲੇ ਅੱਠ ਨੌ ਕਿਲੋ ਹੈਗਾ ਬਾਈ ਹੁਣ।
ਅੱਠ ਨੌ ਕਿਲੋ ਹੈਗਾ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ,
ਤੇ ਇਹਨੇ ਮਿਲਦੀ ਮੁਲਦੀ ਓਕੇ ਜਮਾ ਸੀਲ ਆ?
ਜਮਾ ਜਮਾ ਸਹੀ ਆ ਬਾਈ, ਜਮਾ ਆਪਦਾ ਚੋ ਕੇ ਦੋ ਡੰਗ ਚੋ ਕੇ ਤਸੱਲੀ ਕਰਕੇ ਲਿਜਾਵੇ।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਹੈ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹ ਅਠਾਈ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ।
ਅਠਾਈ ਹਜ਼ਾਰ ਦੀ, ਠੀਕ ਹੈ ਬਾਈ।
ਹਾਂ ਬਾਈ, ਮਾਨਤਾਨ ਕਰ ਦਿਆਂਗੇ ਬਾਈ।
ਇਹਦੇ ਵਿੱਚੋਂ ਮਾਨਤਾਨ ਵੀਰੇ ਕੋਈ? ਠੀਕ ਹੈ ਵੀਰੇ, ਠੀਕ ਹੈ ਬਾਈ, ਠੀਕ ਹੈ ਵੀਰੇ। ਲੈ ਵੀ ਮਿੱਤਰੋ, ਇਹ ਗੱਬਣ ਹਜੇ ਨਹੀਂ ਹੋਈ ਹੋਈ, ਇਹ ਅੱਜ ਹੀਟ ਦੇ ਵਿੱਚ ਆ, ਟੀਕਾ ਮੰਗਦੀ ਹੈ ਕਰਮਾਂ ਵਾਲੀ। ਗਾਂ ਇਹ ਵੀ ਚੰਗੀ ਆ, ਬਰੀਕੀ ਚੰਗੀ ਆ, ਸਾਰੀ ਚੰਗੀ ਆ ਜਿੰਨੀ ਹੈਗੀ ਕਰਮਾਂ ਵਾਲੇ ਮਿੱਤਰੋ।
ਬਾਕੀ ਹਵਾਨੇ ਜੱਜਮੈਂਟ ਉਸ ਹਿਸਾਬ ਨਾਲ ਕਰ ਲੈਣ ਬਾਈ, ਤੁਹਾਨੂੰ ਪਤਾ ਵੀ ਟਾਈਮ
ਹਾਂ, ਟਾਈਮ ਦਿਖਾ ਦੀ ਪੁੱਤ ਆਪਦਾ ਮੋਬਾਈਲ ਦੇ ਵਿੱਚ ਕਿੰਨਾ ਟਾਈਮ ਆ, ਉਸ ਹਿਸਾਬ ਦੇ ਜਿਹੜੀ ਜੱਜਮੈਂਟ ਹੋ ਜਾਊਗੀ। ਤਿੰਨ ਵੱਜ ਕੇ, ਮੈਨੂੰ ਮੈਂ ਤਿੰਨ ਤੋਂ ਬਾਹਰ ਹੀ ਆ ਟਾਈਮ,
ਗਿਆਰਾਂ ਤਿੰਨ ਮਿੰਟ ਗਿਆਰਾਂ ਮਿੰਟ ਹੋ ਗਏ, ਤਿੰਨ ਵਜੇ।
ਤਿੰਨ ਵੱਜ ਕੇ ਗਿਆਰਾਂ ਮਿੰਟ ਦਾ ਸਮਾਂ ਹੋਇਆ ਪਿਆ ਵਾ। ਤੇ ਵੀਰੇ ਚਾਰ ਨੰਬਰ ਤੇ ਗਾਂ ਜਿਹੜੀ?
ਇਹ ਵੀ ਵੈੜ ਲਗਭਗ ਦੋ ਮਹੀਨਿਆਂ ਦੀ ਗੱਭਣ ਆ, ਇੱਕ ਅੱਧਾ ਦਿਨ ਉੱਤੇ ਥੱਲੇ ਹੋਊਗੀ, ਚੈੱਕ ਕਰਵਾ ਕੇ ਦੇਵਾਂਗੇ।
ਠੀਕ ਆ ਵੀਰੇ, ਠੀਕ ਆ। ਦੁੱਧ ਵੀਰੇ?
ਗੱਭਣ ਹੋਈ ਤਾਂ ਗੱਭਣ, ਨਹੀਂ ਆਪਦੀ ਆਪਣੇ ਕੋਲੇ ਆ।
ਠੀਕ ਆ ਬਾਈ। ਦੁੱਧ ਵੀਰੇ?
ਦੁੱਧ ਇਹਦੇ ਥੱਲੇ ਵੀ ਹੋਊਗਾ ਅੱਠ ਕਿਲੋ ਬਾਈ।
ਠੀਕ ਆ ਵੀਰੇ।
ਹਾਂਜੀ,
ਤੇ ਇਹਦਾ ਰੇਟ ਬਾਈ?
ਇਹਦਾ ਰੇਟ ਦੇ ਦਾਂਗੇ ਤੀਹ ਹਜ਼ਾਰ ਦੀ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ ਵੀਰੇ, ਮਾਨਤਾਨ ਇਹਦੇ ਵਿੱਚੋਂ ਕੋਈ ਬਾਈ? ਠੀਕ ਆ ਬਾਈ। ਤੇ ਜਿਹੜੀ ਪਰਲੀ ਆ ਨਾਲ ਦੀ ਵੀਰੇ?
ਉਹਦੇ ਥੱਲੇ ਬਾਈ ਦੁੱਧ ਹੈਗਾ ਸੋਲਾਂ ਪੰਦਰਾਂ ਸੋਲਾਂ ਕਿਲੋ, ਤੇ ਹਲੇ ਗੱਭਣ ਨਹੀਂ ਗੀ, ਖਾਲੀ ਆ, ਖਾਲੀ ਮੰਨ ਕੇ ਦੇਣੀ ਆਪਾਂ।
ਠੀਕ ਆ ਵੀਰੇ, ਠੀਕ ਆ। ਉਹ ਬ੍ਰਦਰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਲਗਭਗ ਢਾਈ ਤੋਂ ਤਿੰਨ ਕੁ ਮਹੀਨੇ ਹੋਏ ਆ।
ਠੀਕ ਆ ਵੀਰੇ।
ਇਹਦਾ ਦੁੱਧ ਚੌਵੀ ਪੱਚੀ ਕਿਲੋ ਸੀਗਾ, ਥੋੜੀ ਇੱਕਦਮ ਗਰਮੀ ਪੈਣੇ ਕਰਕੇ ਘਟ ਗਈ ਆ।
ਹਾਂ, ਇਹ ਵੀ ਗੱਲ ਹੈਗੀ ਆ। ਠੀਕ ਆ। ਕੱਦ ਕੁੱਦ ਬਹੁਤਾ ਕਰਦਾ ਹੈ ਨਾ ਬਾਈ।
ਹਾਂ, ਬਾਕੀ ਵੱਛੀ ਤੁਹਾਡੇ ਸਾਹਮਣੇ ਆ।
ਹੂੰ, ਬੱਚਾ ਇਹਦਾ ਹੈ ਨਹੀਂ ਹੈ ਵੀਰੇ।
ਨਹੀਂ ਨਹੀਂ, ਬੱਚਾ ਹੈ ਨਹੀਂ ਬਾਈ।
ਇਹਦਾ ਰੇਟ ਬਾਈ?
ਇਹਦਾ ਬਿਆਲੀ ਹਜ਼ਾਰ ਰੁਪਿਆ ਰੇਟ ਆ ਬਾਈ।
ਬਿਆਲੀ ਹਜ਼ਾਰ ਰੁਪਏ, ਠੀਕ ਹੈ। ਮਾਨਤਾਨ ਇਹਦੇ ਵਿੱਚੋਂ ਕੋਈ ਬਾਈ?
ਹਾਂ, ਮਾਨਤਾਨ ਕਰ ਦਿਆਂਗੇ ਬਾਈ।
ਠੀਕ ਹੈ ਬਾਈ। ਲੈ ਮਿੱਤਰੋ, ਸੋਲਾਂ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਕਰਮਾ। ਹੀਟ ਹੂਟ ਚ ਆਈ ਹਜੇ ਕਿ ਨਹੀਂ ਵੀਰੇ?
ਇਹ ਇੱਕ ਵਾਰੀ ਆਈ ਸੀ ਬਾਈ, ਉਦੋਂ ਟੀਕਾ ਨਹੀਂ ਭਰਾਇਆ ਕਿਉਂਕਿ ਫਿਰ ਸੂਈ ਨੂੰ ਥੋੜਾ ਟਾਈਮ ਹੋਇਆ ਸੀ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ ਬਾਈ। ਲੈ ਵੀ ਮਿੱਤਰੋ, ਇਹ ਪੰਜ ਜਾਨਵਰ ਸੀ ਬਾਈ ਦੇ, ਪੰਜਾਂ ਜਾਨਵਰਾਂ ਨੂੰ ਖਰੀਦਣ ਲਈ ਪਿੰਡ ਦੱਸਿਆ ਹੋਇਆ। ਨੰਬਰ ਮੈਂ ਲੈ, ਨੰਬਰ ਦਈ ਵੀਰੇ ਆਪਦਾ ਬਾਈ।
ਅਠਾਨਵੇਂ ਸੱਤ ਵੀਹ
ਅਠਾਨਵੇਂ ਸੱਤ ਸੌ ਵੀਹ ਟ੍ਰਿਪਲ ਜ਼ੀਰੋ ਛਿਆਸੀ, ਅਠਾਨਵੇਂ ਸੱਤ ਸੌ ਵੀਹ ਟ੍ਰਿਪਲ ਜ਼ੀਰੋ ਛਿਆਸੀ
ਟ੍ਰਿਪਲ ਜ਼ੀਰੋ ਛਿਆਸੀ ਛਿਆਨਵੇਂ ਹਾਂ ਛਿਆਨਵੇਂ ਚਾਰ ਉਣਹੱਤਰ ਸਤਾਹਠ ਤਿੰਨ ਇਕਾਹਠ, ਛਿਆਨਵੇਂ ਚਾਰ ਉਣਹੱਤਰ ਸਤਾਹਠ ਤਿੰਨ ਇਕਾਹਠ।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ। ਹਾਂਜੀ, ਠੀਕ ਆ। ਇਹਨਾਂ ਨੰਬਰਾਂ ਤੇ ਬਾਈ ਤੁਸੀਂ ਕਰਨੀ ਹੈ ਬਾਈ ਨਾਲ ਗੱਲਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।